Daily vlog.
ਚਾਲੀਆਂ ਮੁਕਤੀਆਂ ਦੀ ਧਰਤੀ ਸ੍ਰੀ ਮੁਕਤਸਰ ਸਾਹਿਬ, ਸੰਪਰਦਾ ਦਲ ਬਾਬਾ ਵੀਰ ਸਿੰਘ ਜੀ ਝਾੜ ਸਾਹਿਬ ਵਾਲੇ ਮਾਂ ਦੇ ਸੇਵਾਦਾਰ, ਰਾਕੀਆਂ ਸਿੰਘਾਂ ਘੋੜਿਆਂ ਵਾਸਤੇ ਪੱਠਿਆਂ ਦੀ ਸੇਵਾ। ਤਰਨਾ ਦਲ ਬਾਬਾ ਬਕਾਲਾ ਸਾਹਿਬ ਜੀ ਦੇ ਪੜਾਵਾਂ ਬਾਬਾ ਸੁੱਖ ਜੀ ਸੇਵਾ ਕਰ ਰਹੇ, ਜਥੇਦਾਰ ਬਾਬਾ ਜੰਟਾ ਸਿੰਘ ਜੀ, ਬਾਬਾ ਜੱਜੂ ਜੀ, ਬਾਬਾ ਰਾਣਾ ਸਿੰਘ ਜੀ ਹਾਰਫਕਿਆ ਵਾਲੇ। ਸਾਰੀਆਂ ਹੀ ਫੌਜਾਂ ਕਤਰਦੇ ਪੱਠੇ ਘੋੜਿਆਂ ਦੇ ਵਾਸਤੇ। ਬਾਬਾ ਰਾਜ ਜੀ ਵੀ ਸੇਵਾ ਕਰ ਰਹੇ। ਚਾਲੀਆਂ ਮੁਕਤਿਆਂ ਦੀ ਧਰਤੀ ਸ੍ਰੀ ਮੁਕਤਸਰ ਸਾਹਿਬ ਸੇਵਾ ਕਰਦੇ ਹੋਏ। ਲੋਹੜੀ ਦਾ ਤਿਉਹਾਰ ਕੱਲ੍ਹ ਨੂੰ ਜੋ ਮਹੱਲਾ ਹੈ ਸ੍ਰੀ ਮੁਕਤਸਰ ਸਾਹਿਬ ਜੀ ਦੀ ਧਰਤੀ। ਬਾਬਾ ਸੇਵਕ ਜੀ ਗਾੜੀ ਪੱਠੇ ਲਾਉਣ ਦੀ ਸੇਵਾ ਕਰ ਰਹੇ। ਸੰਪਰਦਾ ਦਲ ਬਾਬਾ ਵੀਰ ਸਿੰਘ ਜੀ ਝਾੜ ਸਾਹਿਬ ਵਾਲੇ ਮਹਾਂਪੁਰਖਾਂ ਦੇ ਸੇਵਾਦਾਰ ਰਾਕੀਆਂ ਵਾਸਤੇ ਪੱਠਿਆਂ ਦੀ ਸੇਵਾ ਕਰਦੇ ਹੋਏ ਸ੍ਰੀ ਮੁਕਤਸਰ ਸਾਹਿਬ ਜੀ ਦੀ ਧਰਤੀ ਦੇ ਉੱਤੇ ਅੱਜ ਜੋ ਕਿ ਸਿੰਘ ਡਰਾਈਵਰ ਸਾਹਿਬ, ਬਾਬਾ ਸੁੱਖ ਕੋਟਲੀ ਜੀ, ਰਾਣਾ ਜੀ, ਰਾਜੂ ਜੀ, ਜਥੇਦਾਰ ਬਾਬਾ ਜੰਟਾ ਸਿੰਘ ਜੀ, ਸਾਰੀਆਂ ਇਕੱਤਰ ਦੀਆਂ ਫੌਜਾਂ ਮਹਾਰਾਜ ਦੀ ਕਿਰਪਾ ਦੇ ਨਾਲ ਸੇਵਾ ਕਰ ਰਹੇ। ਬਾਬਾ ਘੰਟੀ ਜੀ, ਬਾਬਾ ਜੋਬਨ ਜੀ, ਸ੍ਰੀ ਮੁਕਤਸਰ ਸਾਹਿਬ ਜੀ ਦੀ ਧਰਤੀ ਦੇ ਉੱਤੇ ਰਾਕੀਆਂ ਵਾਸਤੇ ਪੱਠਿਆਂ ਦੀ ਸੇਵਾ।
ਫੜ ਨਾ ਬੰਦ ਹੀ ਹੋ ਐਨ ਬਣਾ ਲਈ ਸਾਡੇ ਪਿੱਛੇ ਵਾਲੇ। ਉਹ ਦੂਜੀ ਕੰਨੀ ਫੜ।